ਹਾਂਜੀ, ਆਪਾਂ ਕੱਢ ਲਏ ਆ ਗਾਜਰ ਪਾਕ। ਇਹ ਦੁੱਧ ਸੀ ਬਿਨਾਂ ਮਿਣਿਆ ਹੋਇਆ, ਕੋਈ ਤੋਲਿਆ ਤੁਲਿਆ ਨਹੀਂ। ਐਸਟੀਮੇਟ ਬਸ 5 ਕਿਲੋ ਹੋਣਾ।
5, 5.5 ਕਿਲੋ।
ਹਾਂ, 5-6 ਕਿਲੋ ਦੇ ਕਰੀਬ ਹੋਊਗਾ। ਆਹ ਤਿੰਨ ਭਾਂਡਿਆਂ ਸੀਗਾ ਇਹ ਇਕੱਠਾ ਕੀਤਾ। ਤੇ ਹੁਣ ਆਪਾਂ ਇਹਦਾ ਗਾਜਰ ਪਾਕ ਬਣਾ ਰਹੇ ਹਾਂ।
ਇਹ ਜੀ ਗਾਜਰਾਂ ਵੱਢ ਕੇ
ਗਾਜਰਾਂ ਨੂੰ ਆਪਾਂ ਕੱਦੂਕਸ ਨਹੀਂ ਕੀਤਾ, ਬਸ ਵੱਢ ਕੇ।
ਵੱਢ ਕੇ ਸੁੱਟਾਂਗੇ।
ਤੁਸੀਂ ਚਾਹੋ ਤਾਂ ਐਸ ਲੋਟ ਵੀ ਸਿੱਟ ਰੱਖਦੇ ਹੋ, ਦੇਖੋ ਸਾਬਤੀਆਂ ਸਿੱਟ ਸਕਦੇ ਹੋ, ਪਰ ਮੈਨੂੰ ਆ ਗਈ ਸੀ ਫੋਨ ਕਾਲ, ਇਸ ਲਈ ਮੈਂ ਥੋੜਾ ਜਿਹਾ ਥੋੜ੍ਹੀਆਂ ਜਿਹੀਆਂ ਵੱਢ ਲਈਆਂ।
ਵੱਢ ਲਵਾਂ।
ਫਿਰ ਆਪਾਂ ਦੁੱਧ ਦਾ ਸਿੱਟ ਲਿਆ ਆਪਾਂ ਕੜਾਹੀ ਦੇ ਵਿੱਚ।
ਪਾ ਲੈ।
ਅੱਗ ਮੱਚ ਪਈ, ਬਸ ਇਹਨੂੰ ਥੋੜਾ ਜਿਹਾ ਗਰਮ ਕਰਦੇ ਹਾਂ। ਗਰਮ ਕਰਨ ਤੋਂ ਬਾਅਦ ਦੱਸਦੇ ਹਾਂ ਕੀ ਕੀ ਪ੍ਰੋਸੈਸ ਕਿਵੇਂ ਕੱਢਦੇ ਹਾਂ ਅਸੀਂ। ਤੁਸੀਂ ਦੱਸਿਓ, ਆਪਦੀ ਰਾਏ ਦਿਓ। ਅਸੀਂ ਜੂੜ ਤਾਂ ਨਹੀਂ ਵੱਢਿਆ ਇਹਦਾ। ਹੋਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਗਲਤੀ ਹੋਈ ਤਾਂ ਉਹ ਦੱਸ ਦਿਓ ਸਾਨੂੰ। ਆਪਣੀਆਂ ਗਾਜਰਾਂ, ਅਸੀਂ ਖੰਡ ਨਹੀਂ ਪਾਉਂਦੇ ਇਹ 'ਚ ਜੀ, ਅਸੀਂ ਦੇਸੀ ਚੀਜ਼ਾਂ ਹੀ ਵਰਤਦੇ ਹਾਂ। ਨੇ ਸਾਡੇ ਘਰੇ ਸੌਂਫ ਵੀ ਖੜੀ ਆ, ਸੌਂਫ ਵੀ ਅਸੀਂ ਤੁਰਤਰੀ ਵਰਤਦੇ ਹਾਂ ਤੇ ਗਾਜਰਾਂ ਵੀ ਅਸੀਂ ਆਪਦੀਆਂ ਘਰੇ ਹੀ ਪੱਟੀਆਂ ਨੇ ਖੇਤ ਚੋਂ, ਤੇ ਦੁੱਧ ਵੀ ਸਾਡੀ ਮੱਝ ਦਾ ਹੀ ਹੈਗਾ। ਕਿਹੜਾ ਗਰਮ ਹੁੰਨੇ ਆ, ਗਰਮੀ ਬਹੁਤ ਆ।
ਮੁੱਲ ਦੀ ਕੱਲੀ ਮਿਸ਼ਰੀ ਆ।
ਮੁੱਲ ਦੀ, ਹਾਂ, ਰਾਜਾ ਕਹਿੰਦਾ ਮੁੱਲ ਦੀ ਕੱਲੀ ਹੈ, ਜਿਹੜਾ ਅਸੀਂ ਮਿੱਠਾ ਪਾਵਾਂਗੇ ਉਹ ਕੱਲਾ ਮੁੱਲ ਦਾ। ਹੋ ਸਕਦਾ ਸ਼ੱਕਰ ਪਾ ਦਈਏ, ਸ਼ੱਕਰ ਘਰ ਦੀ ਆ, ਥੋੜੀ ਜਿਹੀ ਸ਼ੱਕਰ ਪਾ ਕੇ ਦੇਖ ਲਾਂਗੇ। ਲਈਦੀ ਆਪਾਂ ਸਾਰਿਆਂ ਨਾਲੋਂ। ਠੀਕ ਆ ਜੀ, ਫਿਰ ਮੇਰੀ ਵੀਡੀਓ ਨੂੰ ਸਾਰੀ ਨੂੰ ਦੇਖਿਓ ਜੀ ਤੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਕੀ ਬਣਦਾ ਅੱਜ? ਬੱਦਲਵਾਈ ਹੈਗੀ ਹੈਗੀ ਤੇ ਗਰਮੀ ਫੁੱਲ ਆ ਗਈ ਅੱਜ। ਇਸ ਗਰਮੀ ਦੇ ਵਿੱਚ ਮੈਂ ਕੱਢ ਰਹੀ ਹਾਂ ਗਾਜਰ ਪਾਕ। ਆਹ ਤਿੰਨ ਭਾਂਡੇ ਪਏ ਆ ਜਿਨ੍ਹਾਂ 'ਚ ਦੁੱਧ ਰੱਖਿਆ ਸੀ ਮੈਂ 2-3 ਦਿਨਾਂ ਦਾ। ਅਸੀਂ ਵਰਤੋਂ 'ਚ ਲਿਆਉਂਦੇ ਹਾਂ ਜੀ ਖਲਪਾੜਾਂ, ਇਹਨੂੰ ਅਸੀਂ ਕਹਿੰਦੇ ਹਾਂ ਖਲਪਾੜਾਂ ਲੱਕੜਾਂ ਨੂੰ। ਚੀਰੀਆਂ ਚਰਾਈਆਂ ਲਈਆਂ ਸੀ ਅਸੀਂ। ਇਹ ਸਾਡੇ ਪਈਆਂ ਨੇ ਵਾਹਵਾ ਚਿਰ ਦੀਆਂ, 2-3 ਮਹੀਨੇ ਹੋ ਗਏ। ਮਤਲਬ ਜਦੋਂ ਅਸੀਂ ਬਾਹਰ ਜਾਂਦੇ ਹਾਂ ਉਦੋਂ ਚਰਾ ਕੇ ਉਹਨਾਂ ਨੂੰ ਮੁੱਲ ਲੈ ਕੇ ਦੇ ਕੇ ਗਏ ਸੀਗੇ ਉੱਥੋਂ ਆਰੇ ਤੋਂ। ਸੋਚਿਆ ਦੋ ਚਾਰ ਪਈਆਂ ਮੈਂ ਕਿਹਾ ਹੋਈ ਕੱਢ ਲਈਏ, ਹੋਰ ਤਾਂ ਹੁਣ ਵਰਤੋਂ 'ਚ ਨਹੀਂ ਆਉਂਦੀਆਂ। ਅਜੇ ਗਰਮੀ ਬਹੁਤ ਜ਼ਿਆਦਾ, ਚੁੱਲ੍ਹੇ ਮੂਹਰੇ ਜੀ ਨਹੀਂ ਕਰਦਾ ਬੈਠਣ ਨੂੰ। ਚਿੜੀਆਂ ਕਬੂਤਰ ਬਹੁਤ ਰੌਲਾ ਪਾਈ ਜਾਂਦੇ ਹੈਗੇ ਜੀ ਅੱਗੇ। ਹਾਂਜੀ, ਦੁੱਧ ਨੂੰ ਆਉਣ ਲੱਗ ਗਿਆ ਉਬਾਲਾ। ਆਪਾਂ ਜੋ ਜਿਸ ਚੀਜ਼ ਦੀ ਵੀਡੀਓ ਬਣਾਉਂਦੇ ਆਪਾਂ ਨੂੰ, ਐਸੀ ਗਾਜਰਾਂ ਜੀ, ਗਾਜਰਾਂ ਮੈਂ ਵਿਹਲੀ ਸੀ, ਕੱਟ ਲਈਆਂ ਬੈਠੀ ਨੇ। ਫੋਨ ਆਇਆ ਸੀ ਕੁੜੀ ਦਾ, ਮੈਂ ਹੀ ਕੱਟ ਲਈਆਂ, ਇਸ ਲਈ ਤੁਸੀਂ ਸਾਥ ਤੋਂ ਪਾਸ ਨੇ। ਹੁਣ ਆਪਾਂ ਇਹਦੇ ਵਿੱਚ ਗਾਜਰਾਂ ਧੋ ਕੇ, ਸਮਾਰ ਕੇ, ਕੱਟ ਕੇ ਪਾ ਤੀਆਂ।
ਮੈਂ ਹੀ ਵੀਡੀਓ ਬਣਾਉਂਦੀ, ਮੈਂ ਹੀ ਗਾਜਰਾਂ ਪਾਉਂਦੀ ਹਾਂ, ਠੀਕ ਹੈ ਨਾ? ਕੋਈ ਹੈ ਨਹੀਂ ਹੈਲਪ ਵਾਲਾ, ਇਸ ਲਈ ਮਾੜੀ ਮੋਟੀ ਗਲਤੀ ਮਲਤੀ ਵੀ ਹੋ ਸਕਦੀ, ਉਸ ਲਈ ਮਾਫੀ ਚਾਹੁੰਦੇ ਹਾਂ। ਲਓ ਜੀ, ਇਹ ਨਾ ਕਿਹੋ ਜੂੜ ਵੱਢਿਆ, ਵੈਸੇ ਸਾਬਤੀਆਂ ਗਾਜਰਾਂ ਇਸ ਤਰ੍ਹਾਂ ਦੀਆਂ ਵੀ ਪਾਈਆਂ ਜਾ ਸਕਦੀਆਂ। ਦੋ ਟੁਕੜੇ ਕਰੋ ਗਾਜਰਾਂ ਨੂੰ, ਸਿੱਟੋ ਇਹਦੇ ਵਿੱਚ, ਕਿਉਂਕਿ ਪਿੱਛੋਂ ਉਹ ਹੋ ਜਾਣਗੇ। ਮੈਂ ਵੀ ਸਿੱਟ ਰਹੀ ਹਾਂ, ਦੇਖੋ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਖੰਡ ਨਹੀਂ ਪਾਉਂਦੇ। ਆਖੋਗੇ ਜੂੜੀ ਵੱਢੀ ਜਾਂਦੀ ਹੈ ਜਮਾ। ਆਪਾਂ ਇਹਦੇ ਵਿੱਚ ਮਿਸਰੀ ਪਾਉਂਦੇ ਆ। ਮਿਸਰੀ ਮੈਂ ਸਾਬਤੀ ਸਿੱਟੂੰਗੀ, ਕਿਉਂਕਿ ਪੀਸੋ, ਕੱਦੂਕਸ ਕਰੋ, ਇਹਦਾ ਨਿਬੇੜਿਆ ਜੂੜ। ਮੈਂ ਫਿਰ ਸਿੱਟਦੀ ਹਾਂ ਮਿਸਰੀ ਇਵੇਂ ਜਿੱਕਰੀ। ਵਿੱਚ ਕੁਛ ਮਾੜਾ ਮੋਟਾ ਹੋਊਗਾ, ਆਪਾਂ ਇਹਨੂੰ ਧੋ ਦਿੰਨੇ ਆ, ਠੀਕ ਆ। ਸੱਚਮੁੱਚ ਕਿਵੇਂ ਧੋ ਕੇ ਲਿਆਉਣੀ ਆ। ਸੱਚਮੁੱਚ ਮੈਂ ਮਿਸਰੀ 'ਚ ਪਾਣੀ ਪਾਤਾ ਜੀ, ਕਿੰਨਾ ਗੰਦ ਮੰਦ ਨਿਕਲਿਆ, ਇਸ ਲਈ ਮੈਂ ਮਿਸਰੀ ਧੋਤੀ। ਚੜ੍ਹਦੇ ਲਹਿੰਦੇ ਤੂੰ ਸੁਣਿਆ ਨਹੀਂ ਹੋਣਾ, ਮਿਸਰੀ ਧੋਤੀ ਮੈਂ ਧੋਤੀ, ਕਿਉਂਕਿ ਵਾਹਵਾ ਚਿਰ ਦੀ ਪਈ ਸੀਗੀ, ਕੁਛ ਵਿੱਚ ਸੀਗਾ ਲੱਗਿਆ, ਪਾਣੀ ਪਾਤਾ। ਹੁਣ ਇਹਨੂੰ ਉੱਪਰ ਡੋਲ੍ਹ ਦਿਆਂਗੇ, ਇਹ ਪਾਣੀ ਨੂੰ ਦਾਣੇ 'ਚ ਪਾ ਦਿਆਂਗੇ, ਦੇਖਦੇ ਆਂ ਪੌਦਿਆਂ 'ਚ ਵੀ ਪਾਇਆ ਜਾਊਗਾ। ਹਾਂਜੀ, ਲਓ ਜੀ, ਮੈਂ ਮਿਸਰੀ ਧੋਤੀ, ਸੱਚਮੁੱਚ ਕੁਛ ਨਹੀਂ ਹੋਇਆ, ਮਾੜੀ ਮੋਟੀ ਖੁਰੀ ਆ, ਫਰਕ ਪੈ ਗਿਆ, ਕੋਈ ਨਹੀਂ, ਉਹ ਸਾਫ਼ ਹੋ ਗਈ। ਲਓ, ਮਿਸਰੀ ਸਿੱਟਤੀ ਇੰਨੀ ਕੁ ਹੈ, ਜੇ ਕੋਈ ਮਿੱਠਾ ਬਾਅਦ ਚ ਦੇਖਾਂਗੇ, ਘੱਟ ਵੱਧ ਹੋਇਆ ਪਾ ਸਕਦੇ ਆ ਤੁਸੀਂ। ਇੱਥੇ ਖੰਡ ਪਾ ਲਓ, ਜੋ ਤੁਹਾਨੂੰ ਜੀ ਚੰਗਾ, ਸ਼ੱਕਰ ਪਾ ਲਓ। ਇਹ ਪਈ ਸੀ ਥੋੜ੍ਹੀ ਜਿਹੀ, ਮੈਂ ਕਿਹਾ ਚੱਲ ਮੈਂ ਇਹੀ ਪਾ ਦਿੰਦੀ ਹਾਂ। ਇਸ ਲਈ ਹੁਣ ਆਪਾਂ ਇਹਨੂੰ ਪੂਰਾ ਫੁੱਲ ਉਬਾਲੇ, ਉਬਾਲੇ ਤੇ ਉਬਾਲੇ, ਉਬਾਲੇ ਤੇ ਉਬਾਲੇ, ਮਤਲਬ ਪੀਚਰਾ ਕੱਢ ਦਿਆਂਗੇ ਗਾਜਰਾਂ ਦਾ, ਠੀਕ ਆ। ਹਾਂਜੀ, ਬਿਨਾਂ ਕੱਦੂਕਸ ਕੀਤੇ ਆਪਣਾ, ਸੌਰੀ, ਕੱਦੂਕਸ, ਹਾਂ, ਕੱਦੂਕਸ ਕੀਤੀ ਆਪਣਾ ਗਾਜਰ ਪਾਕ ਤਿਆਰ ਆ। ਹੋਰ ਕੁਛ ਨਹੀਂ ਕੀਤਾ ਬਸ, ਕਿਉਂਕਿ ਗਾਜਰਾਂ ਨੇ ਤਾਂ ਰਿੱਝ ਹੀ ਜਾਣਾ ਗਾ। ਇਸ ਲਈ ਸੌਖੇ ਤਰੀਕੇ ਨਾਲ ਇੱਕ ਵਾਰੀ ਗਜਰੇਲਾ ਜਾਂ ਗਾਜਰ ਪਾਕ ਜ਼ਰੂਰ, ਇਹ ਗਾਜਰ ਪਾਕ ਆ, ਗਜਰੇਲਾ ਨਹੀਂ, ਕਿਉਂਕਿ ਗਾਜਰਾਂ ਥੋੜ੍ਹੀਆਂ ਸੀ, ਦੁੱਧ ਜ਼ਿਆਦਾ ਸੀ। ਕਿ ਸਾਰੀ ਗਰਮੀ, ਸਾਰਾ ਸੀਜ਼ਨ ਸਾਡਾ ਮਤਲਬ ਸਿਆਲ ਦਾ ਬਾਹਰ ਲੰਘ ਗਿਆ, ਇਸ ਲਈ ਅਸੀਂ ਕਿਹਾ ਚੱਲ ਹੁਣ ਬਣਾ ਕੇ ਖਾ ਲੈਂਦੇ ਹਾਂ ਗਾਜਰ ਪਾਕ। ਇਸ ਲਈ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖੋ ਇੱਕ ਵਾਰੀ। ਸੌਖਾ ਤਰੀਕਾ ਗਾ। ਹੋਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਗਲਤੀ ਲੱਗੀ, ਮਤਲਬ ਵਧੀਆ ਨਹੀਂ ਲੱਗਿਆ, ਉਹ ਵੀ ਜ਼ਰੂਰ ਦੱਸਣਾ ਗਲਤ। ਕੋਈ ਗੱਲ ਨਹੀਂ, ਸਿਰ ਮੱਥੇ ਤੁਹਾਡੀ ਹਰੇਕ ਗੱਲ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸ਼ੁਕਰੀਆ ਜੀ। ਨਹੀਂ, ਸੌਰੀ, ਸ਼ੁਕਰੀਆ ਕਿ ਤੁਹਾਨੂੰ ਉਹ ਬਣਾ ਕੇ ਦਿਖਾਵਾਂਗੇ।
ਹਾਂਜੀ, ਬਿਨਾਂ ਕੱਦੂਕਸ ਕੀਤੇ ਗਾਜਰਾਂ ਦਾ ਗਾਜਰ ਪਾਕ ਤਿਆਰ ਆ। ਭਾਵੇਂ ਤੁਸੀਂ ਸਾਬਤੀਆਂ ਗਾਜਰਾਂ ਸਿੱਟ ਦਿਓ, ਜਿਵੇਂ ਮੈਂ ਕੱਟ ਕੇ ਸਿੱਟਤੀਆਂ ਸੀ, ਜੇ ਟਾਈਮ ਨਹੀਂ ਹੁੰਦਾ ਤਾਂ ਅਗਲਾ ਸਾਬਤੀਆਂ, ਕਿਉਂਕਿ ਗਾਜਰਾਂ ਤਾਂ ਰਿੱਝੀ ਜਾਣਾ, ਘੱਟੋ ਘੱਟ 2-2.5 ਘੰਟੇ 'ਚ ਬਣਦਾ ਖੋਆ ਆਪਣੇ ਦੁੱਧ ਦਾ। ਉਹਦੇ 'ਚ ਗਾਜਰਾਂ ਪੀਚਰਾ ਨਿਕਲ ਜਾਂਦਾ ਵਿੱਚ ਤੇ ਨਿਕਲ ਵੀ ਗਿਆ। ਦੇਖੋ ਜੀ, ਕੋਈ ਗਾਜਰ ਦਾ ਕੁਛ ਵੀ ਨਹੀਂਗਾ ਵਿੱਚ। ਆਪਾਂ ਬਸ ਇਹ ਬਣ ਗਿਆ, ਲਾਹੁੰਦੇ ਹੈਗੇ, ਲਾਹ ਕੇ ਤੁਹਾਨੂੰ ਟਿੱਕੀਆਂ ਬਣਾ ਕੇ ਦਿਖਾਉਂਦੇ ਆ ਜੀ। ਤੇ ਹੋਰ ਜੇ ਮੇਰੀ ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗੀ, ਗਾਜਰਾਂ ਦਾ ਜ਼ਰੂਰੀ ਵੱਢਿਆ ਜਾਂ ਦੁੱਧ ਦਾ, ਉਹ ਵੀ ਜ਼ਰੂਰ ਦੱਸਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਇਹ ਗਾਜਰ ਪਾਕ। ਹਾਂਜੀ, ਆਪਣਾ ਗਾਜਰ ਪਾਕ ਥੱਲੇ ਕੱਢ ਲਿਆ। ਟੈਸਟ ਕਰਕੇ ਦੇਖਿਆ, ਇਹਦੇ 'ਚ ਥੋੜ੍ਹਾ ਜਿਹਾ ਖੋਆ ਜ਼ਿਆਦੇ ਆ। ਗਾਜਰ ਪਾਕ, ਗਾਜਰਾਂ ਘੱਟ ਹੋਣ ਕੇ ਦੁੱਧ ਘੱਟ, ਖੋਆ ਜ਼ਿਆਦੇ, ਇਸ ਲਈ ਅਸੀਂ ਆਟਾ ਪਾਉਂਦੇ ਆ, ਉਹ ਵੀ ਬਿਨਾਂ ਘਿਓ ਤੋਂ ਆਟਾ ਪਾਵਾਂਗੇ ਜੀ ਅਸੀਂ ਇਹਦੇ ਵਿੱਚ। ਇਹਨੂੰ ਕੱਢਦੇ ਹਾਂ ਅਲੱਗ ਭਾਂਡੇ 'ਚ, ਠੀਕ ਆ ਨਾ? ਇਸ ਲਈ ਇਹ ਇੱਕ ਖੋਏ ਦੀ ਤਰ੍ਹਾਂ ਬਣ ਗਿਆ, ਵਧੀਆ ਗੱਲ ਆ। ਹਾਂਜੀ, ਤੁਸੀਂ ਹੁਣ ਇਹਦੇ 'ਚ ਘਿਓ ਵੀ ਪਾ ਲੈਂਦੇ ਹੋ, ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਗੀ, ਕਿਉਂਕਿ ਇਸ ਲਈ ਪਾ ਰਹੀ ਹਾਂ, ਆਟਾ ਪਾਉਣ ਨਾਲ ਗਾਜਰ ਪਾਕ ਹੁਣ ਖਰਾਬ ਨਹੀਂ ਹੋਣਾ। ਗਰਮੀ ਬਹੁਤ ਜ਼ਿਆਦਾ ਹੈ ਜੀ, ਇਸ ਲਈ ਮੈਂ ਸੋਚਿਆ ਥੋੜ੍ਹੇ ਜਿਹੇ 'ਚ ਆਟਾ ਬਿਨ ਘਿਓ ਤੋਂ ਭੁੰਨਿਆ ਪਾਉਂ, ਤੁਸੀਂ ਘਿਓ ਪਾ ਸਕਦੇ ਹੋ। ਗਰਮੀ ਬਹੁਤ ਜ਼ਿਆਦਾ ਹੋ ਗਈ ਜੀ, ਬੀਪੀ ਬੂਪੀ ਵਧੀ ਜਾਂਦੇ ਹੈਗੇ, ਇਸ ਲਈ ਮੈਂ ਇਹਦੇ 'ਚ ਨਹੀਂ ਪਾਇਆ। ਤੁਸੀਂ ਪਾ ਸਕਦੇ ਹੋ ਇੱਥੇ। ਬੱਚਿਆਂ ਵਾਲਾ ਘਰ ਹੋਵੇ, ਗਾਜਰ ਪਾਕ ਘੱਟ ਬਣਿਆ ਹੋਵੇ ਤੇ ਇਹਦਾ ਆਟਾ ਭੁੰਨ ਕੇ ਵਧਾਇਆ ਜਾ ਸਕਦਾ ਹੈ। ਬਿਨਾਂ ਘਿਓ ਤੋਂ ਆਟਾ ਆਪਾਂ ਭੁੰਨ ਲਿਆ, ਤੁਸੀਂ ਘਿਓ ਵੀ ਪਾ ਸਕਦੇ ਹੋਗੇ। ਰੇਤੇ ਵਰਗਾ ਹੋ ਗਿਆ ਜੀ, ਇਹਦਾ ਕਲਰ ਕਿੰਨਾ ਸੋਹਣਾ ਹੋ ਗਿਆ, ਵਧੀਆ ਭੁੱਜ ਗਿਆ। ਹੁਣ ਆਪਾਂ ਵਿੱਚ ਇਹਦੇ 'ਚ ਮਿਕਸ ਕਰ ਦਿਆਂਗੇ ਗਾਜਰ ਪਾਕ। ਲਓ ਜੀ, ਹੁਣ ਰਾਜਾ ਕਰੂਗਾ ਮਿਕਸ ਇਹਨੂੰ ਇਹਦੇ ਵਿੱਚ। ਟਿੰਗ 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 ਕਰੀ ਜਾਂਦਾ। ਰਲਾ ਦੇਗਾ?
ਰਲਾਈ ਤਾਂ ਜਾਂਦਾ।
ਇਹ ਇਸ ਲਈ ਰਲਾਇਆ ਗਾ ਵਿੱਚ, ਗਾਜਰ ਪਾਕ ਦੇ ਵਿੱਚ ਅਸੀਂ ਆਟਾ ਨਹੀਂ ਰਲਦਾ ਹੁੰਦਾ, ਤਾਂ ਕਿ ਇਹ ਖਰਾਬ ਨਾ ਹੋਵੇ। ਗਰਮੀ ਬਹੁਤ ਜ਼ਿਆਦਾ ਹੈਗੀ, ਤੁਹਾਨੂੰ ਪਤਾ ਦੁੱਧ ਤੇ ਗਾਜਰਾਂ ਖਰਾਬ ਹੀ ਹੋ ਸਕਦੀਆਂ ਨੇ।
ਹਾਲਾਤ ਹੀ ਇਹੋ ਜਿਹੇ ਗਰਮੀ ਨਾਲ ਇਹਨਾਂ ਦੇ।
ਹੈਂ?
ਇਹਨਾਂ ਦੇ ਹਾਲਾਤ ਇਹੋ ਜਿਹੇ ਬਣ ਜਾਂਦੇ ਗਰਮੀ ਨਾਲ।
ਹਾਂ, ਲੈ ਚੱਲ, ਵੱਧ ਦਿਨ ਕੱਟ ਜੂਗਾ। ਹੁਣ ਫੁੱਲ ਰਲਾ ਲਿਆ ਜੀ। ਇਹ ਨਾ ਸਮਝੋ ਪਤਾ ਨਹੀਂ ਮਿੱਠਾ ਮੁੱਠਾ ਘਟ ਜੂਗਾ, ਮਿੱਠਾ ਨਹੀਂ ਘਟਦਾ ਹੁੰਦਾ ਇਹਦੇ ਵਿੱਚ, ਕਿਉਂਕਿ ਖੋਆ ਮਿੱਠਾ ਹੁੰਦਾ ਤੇ ਗਾਜਰਾਂ ਵੀ ਮਿੱਠੀਆਂ ਹੁੰਦੀਆਂ। ਵੈਸੇ ਇਹਦੇ 'ਚ ਤਾਂ ਲੋੜ ਵੀ ਨਹੀਂ ਨਹੀਂ, ਅਸੀਂ ਪਾਈ ਹੈਗੀ ਮਿਸਰੀ, ਉਹ ਵੈਸੇ ਪਾਤੀ ਥੋੜ੍ਹੀ ਜਿਹੀ।
ਪਾਈ ਹੈ ਵੱਖਰੀ ਹੈ।
ਤੁਹਾਨੂੰ ਪਤਾ ਮੈਂ ਧੋ ਕੇ ਮਿਸਰੀ ਪਾਈ ਹੈ।
ਇਸ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਜ਼ਰੂਰ ਕਰਿਓ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਵਧੀਆ ਬਣ ਗਿਆ ਜੀ। ਮੈਨੂੰ ਤਾਂ ਬਹੁਤ ਵਧੀਆ, ਮੈਂ ਖਾ ਕੇ ਵੀ ਦੇਖ ਲਿਆ, ਕਿਉਂਕਿ ਮੈਂ ਕਿਸੇ ਦੇ ਘਰੇ ਖੋਆ ਖਾ ਕੇ ਆਈ ਸੀ, ਮੈਨੂੰ ਦਿੱਤਾ, ਮੇਰਾ ਜੀ ਕੀਤਾ, ਮੈਂ ਕਿਹਾ ਆਪਾਂ ਬਣਾ ਕੇ। ਹਾਂਜੀ, ਆਪਾਂ ਥਾਲੀਆਂ ਨਾਲ ਪੂਰਾ ਮੇਕਅਪ ਕਰ ਲਿਆ। ਜੇ ਤੁਹਾਡੇ ਕੋਲ ਨਹੀਂ ਇਹ ਪੇਪਰ ਤਾਂ ਤੁਸੀਂ ਇੱਥੇ ਇਕੱਲਾ ਇਹਨੂੰ ਗਰੀਸ ਕਰ ਦਿਓ ਘਿਓ ਨਾਲ, ਮਤਲਬ ਲਿਪਾ ਪੋਚੀ ਕਰ ਦਿਓ ਇਹਦੀ ਘਿਓ ਨਾਲ। ਮੈਂ ਘਿਓ ਵੀ ਲਾਤਾ ਨੀਚੇ, ਵੈਸੇ ਇੱਥੇ ਲੋੜ ਨਹੀਂ ਕਿਉਂਕਿ ਇਹ ਖੋਆ ਹੀ ਇੱਕ ਤਰ੍ਹਾਂ ਦਾ। ਹੁਣ ਆਪਾਂ ਇਹਨਾਂ ਦੇ ਟੁਕੜੇ ਕਰਦੇ ਆ। ਆਪਣੇ ਕੋਲੇ ਹੱਥ ਹੀ ਹੈਗਾ, ਧੋਤਾ ਸਮਾਰਾ ਵਧੀਆ, ਇਸ ਲਈ ਆਪਾਂ ਇਹਨੂੰ ਇਹਦੇ ਵਿੱਚ ਜਮਾਉਂਦੇ ਆ। ਵੈਸੇ ਥੋੜ੍ਹਾ ਜਿਹਾ ਰੁੱਖਾ ਹੋਇਆ ਕਿਉਂਕਿ ਉਹ ਇਸ ਲਈ ਕਿ ਅਸੀਂ ਘਿਓ ਨਹੀਂ ਪਾਇਆ। ਵੱਡੀ ਉਮਰ 'ਚ ਘਿਓ ਖਾਣਾ, ਪਤਾ ਨਹੀਂ, ਪਹਿਲਾਂ ਤਾਂ ਸਾਰੇ ਖਾਂਦੇ ਸੀ, ਹੁਣ ਸਾਰੇ ਹੀ ਕਹਿੰਦੇ ਵੀ ਖਾਣਾ ਨਹੀਂ ਚਾਹੀਦਾ। ਪਹਿਲਾਂ ਵੀ ਤਾਂ ਖਾਂਦੇ ਸੀਗੇ ਜੀ। ਘਰ ਦਾ ਘਿਓ ਕੋਈ ਮਾੜਾ ਨਹੀਂ ਹੁੰਦਾ ਗਾ। ਇਸ ਲਈ ਸਾਡੇ ਸਾਰੀਆਂ ਚੀਜ਼ਾਂ ਘਰ ਦੀਆਂ ਹੀ ਨੇ, ਦੁੱਧ ਵੀ ਘਰ ਦਾ, ਘਿਓ ਵੀ ਘਰ ਦਾ। ਇਹਨੂੰ ਆਪਾਂ ਇਹਦੀ ਵੀ ਆਪਾਂ ਲਿਪਾ ਪੋਚੀ ਕਰਦੇ ਹਾਂ, ਕਿਉਂਕਿ ਇਹਨੂੰ ਪੱਧਰ ਕਰ ਦਿਆਂਗੇ ਤਾਹਾਂ ਤੋਂ। ਆਖੋਗੇ ਕੀ ਕੌਣ ਮਾਰੀ ਜਾਂਦੀ ਹੈ। ਇਹਨੇ ਮੈਂ ਵੀਡੀਓ ਬੰਦ ਕਰਕੇ ਨਾ ਸਾਫ਼ ਕਰਦੀ ਹਾਂ, ਕਿਉਂਕਿ ਇਸ ਲੋਟ ਕੰਮ ਲੋਟ ਨਹੀਂ ਹੁੰਦਾ ਗਾ ਨਾਲ ਵੀਡੀਓ ਦੇ। ਇਹ ਆਪਣੇ ਗਾਜਰ ਪਾਕ ਆਪਾਂ ਧਰਤਾ ਸੀਗਾ ਤੇ ਹੁਣ ਆਪਾਂ ਬਣਾਉਂਦੇ ਨੇ ਟਿੱਕੀਆਂ। ਤੁਸੀਂ ਮਰਜ਼ੀ ਸ਼ੇਪ ਕਰ ਸਕਦੇ ਹੋ, ਮੈਂ ਤਾਂ ਬਸ ਸਿੱਧੀਆਂ ਸਿੰਪਲ, ਕਿਉਂਕਿ ਖਾਣੀਆਂ ਹੀ ਨੇ। ਤੁਸੀਂ ਕੋਈ ਵੀ ਉੱਤੇ ਮੇਕਅਪ ਕਰ ਸਕਦੇ ਹੋ ਉਹਦੇ, ਡਰਾਈ ਫਰੂਟ ਕੋਈ ਵੀ ਵਰਕ ਲਾ ਸਕਦੇ ਹੋ, ਲੇਕਿਨ ਮੈਂ ਇਸੇ ਤਰ੍ਹਾਂ ਹੀ ਰੱਖੂੰਗੀ। ਐ ਨਹੀਂ ਲੱਗ ਰਿਹਾ ਗਾਜਰ ਪਾਕ, ਇੰਝ ਹੀ ਲੱਗਦਾ ਜਿਵੇਂ ਖੋਆ ਹੁੰਦਾ। ਦੇਖ, ਗਾਜਰਾਂ ਦਾ ਬਿਲਕੁਲ ਵੀ ਨਹੀਂ ਪਤਾ ਲੱਗਦਾ। ਰਾਜਾ ਕਹਿੰਦਾ ਵੱਡੀਆਂ ਕਰੋ ਫਾੜੀਆਂ, ਆਹ ਸੌਰੀ, ਫਾੜੀਆਂ ਨਹੀਂ, ਟਿੱਕੀਆਂ ਕਹਿੰਦਾ, ਇੱਕ ਨਾਲ ਹੀ ਡੰਗ ਲੈ ਜੇ ਕਹਿੰਦਾ। ਹਾਂ ਠੀਕ ਹੈ, ਫਿਰ ਵੱਡੀਆਂ ਕਰ ਦਿੰਦੇ ਹਾਂ, ਥੋੜ੍ਹੀਆਂ ਵੱਡੀਆਂ ਕਰਤੀਆਂ ਆਪਾਂ। ਇਸ ਲਈ ਇਹਨੂੰ ਗਰਮ ਕਰ ਲਓ, ਪਰ ਇਹਦੀ ਗਰਮ ਦੀ ਲੋੜ ਨਹੀਂ, ਕਿਉਂਕਿ ਮੈਂ ਭਾਂਡਾ ਨਾ ਰੱਖਣ ਵਾਸਤੇ ਕੋਈ। ਆਹ ਦੇਖੋ ਜੀ, ਇੱਥੋਂ ਮਾੜਾ ਜਿਹਾ ਕੱਢ ਲਿਆ ਸੀ। ਇਹ ਆ ਜਿਹੜਾ ਆਪਣਾ ਪੇਪਰ ਆ ਨਾ, ਇਹਨੂੰ ਐਂ ਚੱਕ ਦਾਂਗੇ। ਲਓ, ਦੇਖੋ ਕਿੰਨੀਆਂ ਸੋਹਣੀਆਂ ਗਾਜਰਾਂ, ਮੈਂ ਬਿਲਕੁਲ ਕੱਦੂਕਸ ਨਹੀਂ ਕੀਤੀਆਂ ਸੀਗੀਆਂ।
ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਐਂ ਚ ਸੋਹਣੀਆਂ ਨਹੀਂ ਲੱਗਦੀਆਂ, ਮੈਂ ਕੱਚ ਹੋਰ ਧਰਤੀਆਂ। ਲਓ ਜੀ, ਮੈਂ ਤਿੰਨ ਖੁੰਝੀਆਂ ਬਣ ਗਈਆਂ। ਇਹਨੂੰ ਆਪਾਂ ਇੱਥੇ ਧਰ ਦਿੰਦੇ ਹਾਂ। ਤਿੰਨ ਖੁੰਝੀਆਂ ਵੀ ਖਾਧੀਆਂ ਜਾਣੀਆਂ, ਕੋਈ ਗੱਲ ਨਹੀਂ। ਤੁਸੀਂ ਇਦੋਂ ਛੋਟੀਆਂ ਕਰ ਲਿਓ ਜੀ। ਅਸੀਂ ਤਾਂ ਸਿਆਣੇ ਸਿਆਣੇ ਆ ਖਾਣ ਵਾਲੇ, ਬੱਚਿਆਂ ਤੋਂ ਨਹੀਂ ਖਾਧਾ ਜਾਂਦਾ। ਹੋਰ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਸਾਰੀ ਨੂੰ ਦੇਖਿਓ, ਦੱਸਿਓ ਕਿਵੇਂ ਲੱਗੀ ਬਰਫੀ। ਵੈਸੇ ਇਹਦੀਆਂ ਬਰਫੀ ਬਣਦੀ ਹੁੰਦੀ ਹੈ, ਪਿੰਨੀਆਂ ਨਹੀਂ ਬਣਦੀਆਂ ਜੀ। ਪਿੰਨੀਆਂ ਸਿਰਫ ਖੋਏ ਦੀਆਂ ਹੀ ਬਣਦੀਆਂ ਹੁੰਦੀਆਂ। ਤੇ ਇਹਦਾ ਰੰਗ ਵੀ ਖੋਏ ਵਰਗਾ ਹੀ ਹੋਇਆ, ਕੋਈ ਬਾਹਲਾ ਮੱਥਾ ਨਹੀਂ ਮਾਰਿਆ ਮੈਂ। ਹਾਂਜੀ, ਕਿੱਡੀਆਂ ਕਿੱਡੀਆਂ ਇਹਦੀਆਂ ਦੋ ਵੀ ਬਣ ਜਾਣਗੀਆਂ। ਨਹੀਂ, ਇਹ ਰਾਜੇ ਦੀ ਫਰਮਾਇਸ਼ ਆ, ਇਸ ਲਈ ਆਪਾਂ ਵੱਡੀਆਂ ਵੱਡੀਆਂ ਬਣਾਤੀਆਂ ਜੀ। ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ। ਆਪਾਂ ਸਾਰੇ ਕੱਢ ਲਈਏ, ਰੋਜ਼ ਚਾਹ ਨਾਲ ਖਾਇਆ ਕਰਾਂਗੇ। ਹਾਂਜੀ, ਉਹ ਦੇਖ ਲਓ ਜੀ, ਚਿਮਟੀ ਤਾਂ ਮੈਂ ਲਾਈ ਨਹੀਂ, ਜਿਵੇਂ ਮੈਨੂੰ ਚੰਗੀਆਂ ਲੱਗੀਆਂ ਮੈਂ ਰੱਖਤੀਆਂ। ਮੇਕਅਪ ਨਹੀਂ ਕੀਤਾ ਵਾਲਾਂ ਨਾਲ, ਡੈਕੋਰੇਸ਼ਨ ਨਹੀਂ ਕੀਤੀ। ਹੋਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸਾਰੀ ਦੇਖਿਓ ਪਲੀਜ਼, ਮੇਰੀਆਂ ਵੀਡੀਓ ਸਾਰੀ ਦੇਖਿਓ। ਜੋ ਵੀਰ ਨਵੇਂ ਆ, ਸਬਸਕ੍ਰਾਈਬ ਕਰ ਲੈਣ ਮੇਰੇ ਚੈਨਲ ਨੂੰ, ਜੁਆਇਨ ਜ਼ਰੂਰ ਕਰਨ ਜੀ। Thank you, ਸ਼ੁਕਰੀਆ।